ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਭਖ ਚੁੱਕੀ ਹੈ। ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਸ਼ੁਰੂ ਹੋ ਚੁੱਕਿਆ ਹੈ। ਲੀਡਰਾਂ ਦੀ ਪਾਰਟੀਆਂ ਵਿੱਚ ਅਦਲਾ ਬਦਲੀ ਵੀ ਜਾਰੀ ਹੈ। ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਨੇ ਬਾਗੀ ਹੋਏ ਟਕਸਾਲੀਆਂ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਦੇ ਕਰੀਬੀ ਟੋਨੀ ਬ੍ਰਹਮਪੁਰਾ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਕੇ ਝਟਕਾ ਦੇ ਦਿੱਤਾ ਅਤੇ ਦੂਸਰੇ ਹੀ ਦਿਨ ਸੁਖਬੀਰ ਸਿੰਘ ਬਾਦਲ ਨੂੰ ਰਣਜੀਤ ਸਿੰਘ ਬ੍ਰਹਮਪੁਰਾ ਨੇ ਉਸ ਵੇਲੇ ਵੱਡਾ ਝਟਕਾ ਦੇ ਦਿੱਤਾ ਜਦੋਂ ਬਾਦਲ ਪਰਿਵਾਰ ਦੇ ਹੀ ਮੈਂਬਰ ਬੱਬੀ ਬਾਦਲ ਨੂੰ ਰਣਜੀਤ ਸਿੰਘ ਬ੍ਰਹਮਪੁਰਾ ਨੇ Shiromani Akali Dal Taksali ਵਿੱਚ ਸ਼ਾਮਲ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ।
ਸਾਡੇ ਬਹੁਤ ਹੀ ਨੌਜਵਾਨ, ਬਹੁਤ ਹੀ ਹਰਮਨ ਪਿਆਰੇ, ਪੰਜਾਬ ਦੇ ਜਿੰਦ ਜਾਨ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਲੰਮਾ ਸਮਾਂ ਲੀਡਰ ਦੇ ਤੌਰ ਦੇ ਉੱਤੇ ਸੇਵਾ ਕੀਤੀ ਆ, ਅੱਜ ਉਹ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ ਅਤੇ ਮੈਂ ਇਹ ਭਰੋਸਾ ਦਿੰਦਾ ਵਾਂ ਕਿ ਉਹਨਾਂ ਦਾ ਜੋ ਬਣਦਾ ਮਾਣ ਸਤਿਕਾਰ, ਜਿਹੋ ਜਿਹੀ ਉਹਨਾਂ ਦੀ ਪੋਜੀਸ਼ਨ ਪਿੱਛੇ ਰਹੀ ਹੈ, ਜਿਹੋ ਜਿਹੇ ਪਰਿਵਾਰ ਨਾਲ ਉਹ ਸੰਬੰਧ ਰੱਖਦੇ ਨੇ, ਜਿਸ ਤਰ੍ਹਾਂ ਉਹਨਾਂ ਦੇ ਖਾਨਦਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਜੀਟੇਸ਼ਨਾਂ ਦੇ ਵਿੱਚ, ਮੋਰਚਿਆਂ ਦੇ ਵਿੱਚ ਹਿੱਸਾ ਲਿਆ, ਜੇਲ੍ਹਾਂ ਕੱਟੀਆਂ, ਉਹਨਾਂ ਦਾ ਜਿਹੜਾ ਬਣਦਾ ਹੱਕ ਆ ਉਹ ਅੱਗੇ ਤੋਂ ਵੀ ਇਹਨਾਂ ਨੂੰ ਦਿੱਤਾ ਜਾਵੇਗਾ। ਤੇ ਅੱਜ ਮੈਂ ਉਹਨਾਂ ਨੂੰ ਜੋ ਸ਼੍ਰੋਮਣੀ ਟਕਸਾਲੀ ਦਲ ਦਾ ਜੋ ਯੂਥ ਵਿੰਗ ਆ, ਉਹਦਾ ਪ੍ਰਧਾਨ ਨਿਯੁਕਤ ਕਰਦਾ ਪੰਜਾਬ ਦਾ।
Shiromani Akali Dal Taksali ਵਿੱਚ ਸ਼ਾਮਲ ਹੋਣ ਦਾ ਕਾਰਨ ਬੱਬੀ ਬਾਦਲ ਨੇ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਸਆਈਟੀ ਦਾ ਬਾਈਕਾਟ ਦੱਸਿਆ। ਇਸ ਦੇ ਨਾਲ ਹੀ ਉਹਨਾਂ ਸੁਖਬੀਰ ਬਾਦਲ ਨਾਲ ਆਪਣਾ ਰਿਸ਼ਤਾ ਵੀ ਸਪਸ਼ਟ ਕੀਤਾ ਹੈ।
ਪੱਚੀ ਸਾਲ ਕਿਸੇ ਪਾਰਟੀ ਦੇ ਵਿੱਚ ਕੰਮ ਕਰਨਾ, ਤਕਰੀਬਨ ਆਪਣੇ ਜੀਵਨ ਦਾ ਇੱਕ ਵੱਡਾ ਅਰਸਾ ਉਸ ਪਾਰਟੀ ਨੂੰ ਸਮਰਪਿਤ ਕਰਨਾ, ਔਰ ਉਸ ਤੋਂ ਅੱਜ ਜੇ ਮੈਂ Shiromani Akali Dal Taksali ਵਿੱਚ ਆਇਆ ਤਾਂ ਤੁਸੀਂ ਆਪਣੇ ਮਨ ਦੇ ਵਿੱਚ ਇਹ ਫੈਸਲਾ ਕਰ ਸਕਦੇ ਹੋ ਕਿ ਇਹ ਕੋਈ ਛੋਟੀ ਜਿਹੀ ਗੱਲ ਪਿੱਛੇ ਫੈਸਲਾ ਨਹੀਂ ਲਿਆ। ਇਹ ਦਰਅਸਲ ਇੱਕ ਗੱਲ ਤੇ ਵੀ ਨਹੀਂ ਫੈਸਲਾ ਲਿਆ, ਇਹ ਕਈ ਗੱਲਾਂ ਦਾ ਸੁਮੇਲ ਹੈ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸ਼ੁਰੂ ਹੋਇਆ ਔਰ ਹੌਲੀ ਹੌਲੀ, ਮੈਂ ਕਿਸੇ ਦੇ ਖਿਲਾਫ ਨਾਮ ਲੈਣਾ ਨਹੀਂ ਸੀ ਚਾਹੁੰਦਾ, ਪਰ ਜਿਹੜਾ ਮਜੀਠੀਆ ਸਾਹਿਬ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ 'ਚ ਜੋ ਉਹਨਾਂ ਦਾ ਰੋਲ ਜਿਸ ਹਿਸਾਬ ਨਾਲ ਵਧਦਾ ਗਿਆ, ਉਸੇ ਹਿਸਾਬ ਨਾਲ ਰਵਾਇਤੀ ਅਕਾਲੀ ਦਲ ਦੀਆਂ ਕਦਰਾਂ ਕੀਮਤਾਂ ਨੀਚੇ ਗਿਰਦੀਆਂ ਗਈਆਂ। ਮੈਂ ਇਸ ਸਮੇਂ ਜਿਹੜਾ ਕਹਿੰਦੇ ਆ ਨਾ, the straw that broke the camel's back, ਜਿਹੜਾ ਆਪਾਂ ਕਹਿੰਦੇ ਆ ਤਾਬੂਤ ਦੇ ਵਿੱਚ ਆਖਰੀ ਕਿੱਲ ਕਿਹੜਾ ਜਿਹੜਾ ਠੋਕਿਆ, ਜਿਹਦੇ ਕਰਕੇ ਮੇਰਾ ਪੱਕਾ ਮਨ ਬਣ ਗਿਆ ਕਿ ਮੈਂ ਹੁਣ ਬਾਦਲ ਅਕਾਲੀ ਦਲ ਦਾ ਨਹੀਂ, ਮੈਂ ਟਕਸਾਲੀ ਅਕਾਲੀ ਦਲ ਦੀ ਸੇਵਾ ਕਰਨੀ ਹੈ, ਉਹ ਹੈਗਾ ਜੋ Shiromani Akali Dal Badal ਨੇ ਇਹ ਫੈਸਲਾ ਲਿਆ ਕਿ ਅਸੀਂ ਐਸ I T ਦਾ ਬਹਿਸ਼ਕਾਰ ਕਰਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੋਵੇ ਔਰ ਐਸ I T ਉਹਦੀ ਘੋਖ ਕਰ ਰਹੀ ਹੋਵੇ ਔਰ ਘੋਖ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣ ਕਿ ਐਸਐਸਪੀ ਦੀ ਜਿਪਸੀ ਤੇ ਆਪ ਪੁਲਿਸ ਨੇ ਗੋਲੀਆਂ ਚਲਵਾਈਆਂ, ਇਹ ਗੱਲਾਂ ਸਾਹਮਣੇ ਆਉਣ ਕਿ ਗੁਰੂ ਨਾਮ ਜਪਦੇ, ਸਤਨਾਮ ਵਾਹਿਗੁਰੂ ਕਰਦੀਆਂ ਸੰਗਤਾਂ ਦੇ ਉੱਪਰ ਫਾਇਰਿੰਗ ਜਿਹੜੀ ਹੋਈ ਹੈ, ਉਹਦੇ ਵਿੱਚ ਜਿਹੜੇ ਲੋਕ ਜ਼ਖਮੀ ਹੋਏ ਸੀ ਉਹਨਾਂ ਨੂੰ ਚੱਜ ਨਾਲ ਹਸਪਤਾਲ ਦੇ ਵਿੱਚ ਕੇਅਰ ਵੀ ਨਹੀਂ ਦਿੱਤੀ ਗਈ। ਪੁਲਿਸ ਦੇ ਦਬਾਅ ਹੇਠ ਉਹਨਾਂ ਨੂੰ ਫਸਟ ਏਡ ਦੇ ਕੇ ਘਰੇ ਘੱਲ ਦਿੱਤਾ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਰਾ ਪੰਜਾਬ ਜਾਣਦਾ ਕਿ ਉਹ ਇੱਕ ਇਮਾਨਦਾਰ ਅਫਸਰ ਹੈ। ਉਹਦੇ ਤੇ ਦਬਾਅ ਪਾਉਣ ਵਾਸਤੇ ਜੇ ਉਹ ਮੰਤਾਰ ਬਰਾੜ ਦਾ ਨਾਮ ਵਿੱਚ ਆਉਂਦਾ ਹੈ, ਤਾਂ ਕੀ ਮੰਤਾਰ ਬਰਾੜ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਹੋ ਗਿਆ ਕਿ ਉਹਦੇ ਪਿੱਛੇ ਲੱਗ ਕੇ Shiromani Akali Dal ਬਾਇਕਾਟ ਕਰੇਗਾ? ਮੈਂ ਸਮਝਦਾ ਮੈਂ ਇਸ ਪਾਰਟੀ 'ਚ ਆਇਆ ਸੀ ਕੌਮ ਦੀ ਸੇਵਾ ਕਰਨ ਵਾਸਤੇ, ਪਰ ਮੈਂ ਦੇਖਿਆ ਕਿ ਕੌਮ ਦੀ ਰੂਹ ਹੁਣ Shiromani Akali Dal Badal ਵਿੱਚ ਨਹੀਂ ਵੱਸਦੀ। ਕੌਮ ਦੀ ਜਿਹੜੀ ਰੂਹ ਹੈ ਉਹ Shiromani Akali Dal Taksali ਦੇ ਕੋਲ ਵੱਸਦੀ ਹੈ ਔਰ ਇਹ ਸੰਗਤ ਦਾ ਕੰਮ ਹੈ ਹੁਣ ਕਿ ਉਹਨੂੰ ਬੁਲੰਦ ਕਰਕੇ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਦੇ ਅਸਲੀ ਦੋਸ਼ੀਆਂ ਨੂੰ ਬੇਨਕਾਬ ਕਰਨਾ ਇਹ ਪੰਜਾਬ ਦੇ ਔਰ ਬਾਹਰ ਰਹਿੰਦੇ ਸਮੁੱਚੀ ਸਿੱਖ ਕੌਮ, ਸਿੱਖ ਕੌਮ ਹੀ ਨਹੀਂ, ਮੈਂ ਤਾਂ ਕਹਿੰਦਾ ਪੂਰੀ ਮਾਨਵਤਾ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹ ਪਤਾ ਕਰੀਏ ਕਿ ਕੌਣ ਕੌਣ ਦੋਸ਼ੀ ਹੈ। ਔਰ ਮੈਂ ਇਹ ਵੀ ਕਹੂੰਗਾ ਕਿ ਜਿਹੜੀ ਟੀਮ ਕਰ ਰਹੀ ਆ ਉਹਨੂੰ ਕਾਂਗਰਸ ਦੇ ਵੀ ਥੱਲੇ ਨਹੀਂ ਲੱਗਣਾ ਚਾਹੀਦਾ। ਜੇ ਕਾਂਗਰਸ ਪਾਰਟੀ ਕਿਸੇ ਨੂੰ ਬਚਾਉਣਾ ਚਾਹਵੇ ਤਾਂ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਅਸਤੀਫਾ ਦੇ ਦੇਣਾ ਚਾਹੀਦਾ ਹੈ, ਨਾ ਕਿ ਕਾਂਗਰਸ ਪਾਰਟੀ ਦੇ ਹਿਸਾਬ ਨਾਲ ਕਿਸੇ ਦੋਸ਼ੀ ਨੂੰ ਛੱਡਣ। ਅਸੀਂ ਚਾਹੁੰਦੇ ਹਾਂ ਇੱਕ ਇੱਕ ਦੋਸ਼ੀ ਨੂੰ ਸਜ਼ਾ ਮਿਲੇ, ਜਿਨ੍ਹਾਂ ਨੇ ਵੋਟਾਂ ਵਾਸਤੇ ਗੁਰੂ ਮਹਾਰਾਜ ਦੀ ਜਿਹੜੀ ਬੇਅਦਬੀ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਅਸੀਂ ਚਾਹੁੰਦੇ ਹਾਂ ਉਹਨਾਂ ਲੋਕਾਂ ਨੂੰ ਵੀ ਸਜ਼ਾ ਮਿਲੇ। ਸੋ ਮੈਂ ਇਹ ਬੇਨਤੀ ਕਰਦਾ, ਅਹੁਦੇਦਾਰੀਆਂ ਕੋਈ ਮਾਇਨਾ ਨਹੀਂ ਰੱਖਦੀਆਂ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਹੜਾ ਮੈਂ ਸਮਝਦਾ ਸਾਰੇ ਪਰਿਵਾਰ ਤੋਂ ਉੱਤੇ ਹੈ, ਸਾਰੀਆਂ ਪਾਰਟੀਆਂ ਤੋਂ ਉੱਤੇ ਹੈ, ਸਾਡੇ ਲਈ ਜੇ ਉਹਦਾ ਸਤਿਕਾਰ ਹੀ ਬਹਾਲ ਨਾ ਹੋਵੇ ਤਾਂ ਫਿਰ ਇਸ ਸਿਆਸਤ ਵਿੱਚ ਰਹਿਣ ਦਾ ਵੀ ਕੋਈ ਫਾਇਦਾ ਨਹੀਂ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਔਰ ਧੰਨਵਾਦ ਕਰਦਾ Shiromani Akali Dal Taksali ਦਾ, ਜਿਨ੍ਹਾਂ ਨੇ ਜਿਨ੍ਹਾਂ ਦੀ ਲੀਡਰਸ਼ਿਪ ਨੇ ਹਿੰਮਤ ਦਿਖਾਉਂਦਿਆਂ ਪਾਰਟੀ ਦੇ ਵਿੱਚ ਜਿਹੜਾ ਨਿਘਾਰ ਸੀ, ਅਸੀਂ ਤਾਂ ਬੜੇ ਚਿਰ ਦੇ, ਮੈਂ ਸਿਰਫ ਪਰਿਵਾਰ ਦੀਆਂ ਜਿਹੜੀਆਂ ਤੰਦਾਂ ਮੰਦਾਂ ਔਰ ਜਿਹੜੇ ਰਿਸ਼ਤੇ ਹੁੰਦੇ ਆ ਇਹਨਾਂ ਨੂੰ ਇੱਕੇ ਦਮ ਤੋੜਨਾ ਔਖਾ ਹੁੰਦਾ ਹੈ, ਪਰ ਕਰਦੇ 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 ਇੱਕ ਦਿਨ ਐਸਾ ਆਉਂਦਾ ਹੈ ਜਦੋਂ ਇਨਸਾਨ ਸੋਚਦਾ ਹੈ ਕਿ ਇਹ ਜਿਹੜਾ ਜੀਵਨ ਹੈ ਉਸ ਗੁਰੂ ਮਹਾਰਾਜ ਦੀ ਦੇਣ ਹੈ ਤੇ ਉਸ ਗੁਰੂ ਮਹਾਰਾਜ ਦੇ ਹੀ ਲੇਖੇ ਲੱਗਣੀ ਚਾਹੀਦੀ ਹੈ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਬਹੁਤ ਮੈਂ ਮਸ਼ਕੂਰ ਹੈ, ਬਹੁਤ ਧੰਨਵਾਦੀ ਹਾਂ ਕਿ ਮੈਨੂੰ ਬ੍ਰਹਮਪੁਰਾ ਸਾਹਿਬ ਨੇ ਇੱਕ ਮੌਕਾ ਦਿੱਤਾ ਔਰ ਮੈਂ ਵਾਅਦਾ ਕਰਦਾ ਕਿ ਯੂਥ ਅਕਾਲੀ ਦਲ ਟਕਸਾਲੀ ਨੂੰ ਹਰ ਆਮ ਪਰਿਵਾਰ ਦੇ ਬੱਚੇ ਵਾਸਤੇ ਇੱਕ ਐਸਾ ਪਲੇਟਫਾਰਮ ਬਣਾਵਾਂਗੇ ਕਿ ਜਿਹੜਾ ਹੁਨਰ ਰੱਖਦਾ ਹੈ, ਜਿਹੜਾ ਸਮਾਜ ਦੀ ਸੇਵਾ ਕਰਨੀ ਚਾਹੁੰਦਾ ਹੈ, ਉਹਨੂੰ ਯੂਥ ਅਕਾਲੀ ਦਲ ਟਕਸਾਲੀ ਦਾ ਪਲੇਟਫਾਰਮ ਮਿਲ ਸਕੇ ਔਰ ਸਧਾਰਨ ਪਰਿਵਾਰਾਂ ਦੇ ਬੱਚੇ ਵੀ ਸਿਆਸਤ ਦੇ ਵਿੱਚ ਆ ਸਕਣ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਤੁਹਾਡਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਜੀ, ਮੈਂ ਇੱਕ ਕਾਰਨ ਕਰਕੇ ਪਾਰਟੀ ਨਹੀਂ ਛੱਡੀ, ਮੈਂ ਕਈ ਕਾਰਨਾਂ ਕਰਕੇ ਤੁਹਾਨੂੰ ਦੱਸਿਆ ਕਿ ਜਦੋਂ ਚਲਦੇ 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 ਇੱਕ ਐਸਾ ਸਮਾਂ ਆ ਜਾਂਦਾ ਹੈ ਜਦੋਂ ਇਨਸਾਨ ਕਹਿੰਦਾ ਇਨਫ is enough, ਜਦੋਂ ਬੰਦਾ ਇੰਤਹਾ ਹੋ ਜਾਂਦੀ ਹੈ। ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਮਜੀਠੀਆ ਸਾਹਿਬ ਜੇ ਵਾਕਿਆ ਹੀ Shiromani Akali Dal ਦਾ ਉਹ ਖੈਰ ਖਵਾਹ ਤਾਂ ਉਹਨੂੰ ਪਹਿਲਾਂ ਆਪਣੇ ਜਿਹੜੇ ਡਰੱਗ ਕੇਸ ਹੈ ਉਹਨਾਂ ਨਾਲ ਨਜਿੱਠ ਕੇ ਸੁਰਖਰੂ ਹੋ ਕੇ Shiromani Akali Dal ਦੇ ਵਿੱਚ ਦੁਬਾਰਾ ਆਉਣਾ ਚਾਹੀਦਾ, ਕਿਉਂ ਕਰਕੇ ਉਸ ਪਾਰਟੀ ਦਾ ਵੀ ਉਹਨੇ ਨੁਕਸਾਨ ਕੀਤਾ ਔਰ ਆਪਣਾ ਵੀ ਨੁਕਸਾਨ ਕੀਤਾ।
ਬੱਬੀ ਜੀ, ਇਹਦਾ ਮਤਲਬ ਜਿਹੜੀਆਂ ਦੂਜੀਆਂ ਧਿਰਾਂ ਦੋਸ਼ ਲਾਉਂਦੀਆਂ ਮਜੀਠੀਆ ਤੇ ਵੀ ਉਹ ਨਸ਼ੇ ਦਾ ਉਹਦੇ ਸੰਬੰਧ ਆ, ਉਹ ਸਹੀ ਨੇ?
ਦੇਖੋ, ਮੈਂ ਤਾਂ ਕੋਈ ਕਮਿਸ਼ਨ ਦਾ ਹੈੱਡ ਨਹੀਂ ਹੈਗਾ, ਪਰ ਮੈਂ ਇਹ ਕਹਿਣਾ ਕਿ ਜਿਹੜਾ ਬੰਦਾ ਨੇ ਕੋਈ ਗਲਤੀ ਨਹੀਂ ਕੀਤੀ, ਉਹਨੂੰ ਫਿਰ ਜਾਂਚ ਤੋਂ ਭੱਜਣ ਦੀ ਲੋੜ ਨਹੀਂ ਜਾਂ ਜਾਂਚ ਦੇ ਕਦਮਾਂ 'ਚ ਰੋੜੇ ਅਟਕਾਉਣ ਦੀ ਲੋੜ ਨਹੀਂ, ਉਹਨੂੰ ਜਾਂਚ ਦਾ ਸਾਹਮਣਾ ਕਰਨਾ ਚਾਹੀਦਾ। ਸੋ ਮੈਂ ਇਸ ਗੱਲ ਤੇ ਨਹੀਂ ਕੁਝ ਕਹਿ ਸਕਦਾ ਕਿ ਉਹ ਸ਼ਾਮਲ ਹੈ ਕਿ ਨਹੀਂ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਜਿਸ ਹਿਸਾਬ ਨਾਲ ਕੋਰਟਾਂ ਦੇ ਵਿੱਚ ਲੰਮੀਆਂ ਤਰੀਕਾਂ ਪਾਈਆਂ ਜਾਂਦੀਆਂ, ਜਿਸ ਹਿਸਾਬ ਨਾਲ ਚਾਚਾ ਜੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਹੱਕ ਵਿੱਚ ਆਪਰੇਟ ਕਰ ਰਹੇ ਨੇ, ਸੋ ਮੈਂ ਇਹੀ ਕਹੂੰਗਾ ਕਿ ਕੁਛ ਨਾ ਕੁਛ ਤਾਂ ਜ਼ਰੂਰ ਸ਼ੱਕੀ ਕਾਲਾ ਹੈ।
ਦਾਲ 'ਚ ਕਾਲਾ ਹੈ। ਦਾਲ 'ਚ ਕਾਲਾ ਹੈ।
ਆਪਣੇ ਬੱਬੀ ਜੀ, ਬੱਬੀ ਜੀ।